ਕੀ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਨੇ ਰਾਜ ਸਭਾ ਦੀ ਉਮੀਦਵਾਰੀ ਲਈ ਆਜ਼ਾਦ ਉਮੀਦਵਾਰ ਨਵਨੀਤ ਚਤੁਰਵੇਦੀ ਦਾ ਸਮਰਥਨ ਕੀਤਾ ਹੈ, ਜਿਵੇਂ ਕਿ ਦਾਅਵੇ ਕੀਤੇ ਜਾ ਰਹੇ ਹਨ? ਤੇ ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਅਜਨਾਲਾ ਵਿੱਚ ਹੜ੍ਹ ਪੀੜਤਾਂ ਲਈ ਰਾਹਤ ਰਾਸ਼ੀ ਦੀ ਵੰਡ ਸ਼ੁਰੂ ਕਰ ਦਿੱਤੀ ਹੈ ਤੇ ਉਧਰ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਸੀਨੀਅਰ ਕਾਂਗਰਸ ਆਗੂ ਦੇ ਬਿਆਨ ਨੇ ਹਲਚਲ ਮਚਾ ਦਿੱਤੀ ਹੈ। ਇਹਨਾਂ ਸਾਰਿਆਂ ਮਸਲਿਆਂ ਤੇ ਗੱਲਬਾਤ ਕਰਾਂਗੇ। ਸਾਰਿਆਂ ਮਸਲਿਆਂ ਤੇ ਗੱਲਬਾਤ ਕਰਨ ਲਈ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰਜੀਤ।
ਸਰ, ਅੱਜ ਆਪਾਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਬਾਰੇ, ਜਿਨ੍ਹਾਂ ਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੇ ਰਾਜ ਸਭਾ ਦੀ ਉਮੀਦਵਾਰੀ ਲਈ ਆਜ਼ਾਦ ਉਮੀਦਵਾਰ ਨਵਨੀਤ ਚਤੁਰਵੇਦੀ ਦਾ ਸਮਰਥਨ ਕੀਤਾ ਤੇ ਹੁਣ ਤੱਕ ਇਹਨਾਂ ਦੇ ਨਾਮ ਹੀ ਜਨਤਕ ਹੋ ਗਏ ਨਾ। ਇਹ ਵਿਧਾਇਕ ਕੌਣ ਨੇ ਤੇ ਪੂਰਾ ਸੱਚ ਕੀ ਹੈ, ਇਹਦੇ ਬਾਰੇ ਦੱਸੋ।
ਬਿਲਕੁਲ, ਇਹ ਪਿਛਲੇ ਕਈ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਨਵਨੀਤ ਚਤੁਰਵੇਦੀ ਨਾਂ ਦਾ ਇੱਕ ਬੰਦਾ, ਜਿਹੜਾ ਕਿ ਜਨਤਾ ਪਾਰਟੀ ਜਿਹਦੀ ਆਪਣੀ ਪਾਰਟੀ ਹੈ ਔਰ ਜੈਪੁਰ ਦਾ ਉਹ ਰਹਿਣ ਵਾਲਾ ਹੈ, ਉਹ ਹੁਣ ਪਬਲਿਕਲੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀਗੀ, ਹੁਣ ਉਹ ਮੀਡੀਆ ਦੇ ਨਾਲ ਵੀ ਉਹਨਾਂ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਹੈ। ਤੇ ਉਧਰ ਜਿਹੜੇ ਦਸਤਾਵੇਜ਼ ਉਹਦੇ ਵੱਲੋਂ ਜਮ੍ਹਾਂ ਕਰਵਾਏ ਗਏ ਸੀਗੇ ਨੋਮੀਨੇਸ਼ਨ ਵਾਸਤੇ, ਉਹ ਵੀ ਪਬਲਿਕ ਹੋਣੇ ਸ਼ੁਰੂ ਹੋ ਗਏ ਆ। ਸੋ ਜਿਹੜੇ ਵਿਧਾਇਕਾਂ ਦੀ ਉਹ ਕਲੇਮ ਕਰ ਰਿਹਾ ਸੀਗਾ ਕਿ 10 ਵਿਧਾਇਕਾਂ ਨੇ ਉਹਦੀ ਉਮੀਦਵਾਰੀ ਦਾ ਸਮਰਥਨ ਕੀਤਾ ਹੈ, ਉਹਨਾਂ ਦੇ ਵਿੱਚ ਜਿਹੜੇ ਨਾਂ ਆਏ ਨੇ ਉਹ ਰਜਨੀਸ਼ ਦਹੀਆ ਨੇ, ਨਰੇਸ਼ ਕਟਾਰੀਆ ਨੇ, ਸੁਖਬੀਰ ਮਾਈਸਰਖਾਨਾ ਨੇ, ਰਣਬੀਰ ਭੁੱਲਰ ਨੇ, ਗੁਰਲਾਲ ਸਿੰਘ ਘਨੌਰ ਨੇ, ਅਮੋਲਕ ਸਿੰਘ ਹੈ, ਮਨਜੀਤ ਸਿੰਘ ਬਿਲਾਸਪੁਰ ਹੈ, ਕੁਲਵੰਤ ਪੰਡੋਰੀ ਹੈ ਔਰ ਗੁਰਪ੍ਰੀਤ ਸਿੰਘ ਬਣਾਵਾਲੀ ਤੇ ਕੁਲਵੰਤ ਸਿੰਘ ਬਾਜ਼ੀਗਰ ਦਾ ਨਾਂ ਸ਼ਾਮਲ ਹੈ। ਸੋ ਇਹ 10 ਜਿਹੜੇ ਵਿਧਾਇਕ ਨੇ, ਜਿਨ੍ਹਾਂ ਦਾ ਨਾਂ ਪਬਲਿਕ ਹੋਇਆ ਹੁਣ, ਉਹਨਾਂ ਬਾਰੇ ਕਲੇਮ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੇ ਉਸ ਦੀ ਚਤੁਰਵੇਦੀ ਦੀ ਉਮੀਦਵਾਰੀ ਦਾ ਸਮਰਥਨ ਕੀਤਾ, ਉਹਨੂੰ ਪ੍ਰਪੋਜ਼ਡ ਕੀਤਾ ਹੈ। ਤੇ ਜੇ ਉਹ ਪ੍ਰਪੋਜ਼ਡ ਗਲਤ ਪਾਇਆ ਜਾਂਦਾ ਤਾਂ ਉਹਦੀ ਉਮੀਦਵਾਰੀ ਦੇ ਕਾਗਜ਼ ਆਪਣੇ ਆਪ ਰੱਦ ਹੋ ਜਾਣਗੇ। ਸੋ ਹੁਣ ਤੱਕ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਇਹ ਆ ਰਹੀ ਹੈ ਕਿ ਜਿਵੇਂ ਬੰਦੇ ਦਾ ਨਾਂ ਲਿਖਿਆ ਹੁੰਦਾ, ਉਵੇਂ ਪੂਰੇ ਨਾਂ ਦੇ ਦਸਤਖਤ ਹੋਏ ਹੋਏ ਆ। ਤੇ ਜਿਹੜੇ ਇਹ 10 ਵਿਧਾਇਕ ਹੈ, ਇੰਟਰਸਟਿੰਗਲੀ ਇਹਨਾਂ ਦੇ ਨਾਂ, ਇਹਨਾਂ ਵਿੱਚੋਂ ਕੁਝ ਬੰਦਿਆਂ, ਕੁਝ ਵਿਧਾਇਕਾਂ ਦੇ ਨਾਂ ਜਿਹੜੀ ਸੱਤਾਧਾਰੀ ਧਿਰ ਹੈ, ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਰਜਿੰਦਰ ਗੁਪਤਾ, ਉਹਦੀ ਜਿਹੜੀ ਉਮੀਦਵਾਰੀ ਦਾ ਸਮਰਥਨ ਹੈ ਜਾਂ ਉਹਨੂੰ ਪ੍ਰਪੋਜ਼ ਕੀਤਾ ਹੋਇਆ, ਉਹ 20 ਵਿਧਾਇਕਾਂ ਨੇ ਕੀਤਾ ਹੋਇਆ। ਤੇ ਇਹ ਜਿਹੜੇ 10 ਹੈ, ਕਈਆਂ ਦੇ ਨਾਂ ਇੱਧਰ ਵੀ ਹੈ ਤੇ ਉੱਧਰ ਵੀ ਹੈ। ਸੋ ਇਹ ਜਾਣਕਾਰੀ ਇਸ ਤਰ੍ਹਾਂ ਦੀ ਜਾਣਕਾਰੀ ਹੈ, ਥੋੜਾ ਜਿਹਾ ਭੰਬਲ ਭੂਸੇ ਵਾਲੀ ਸਥਿਤੀ ਹੈ। ਤੇ ਇਹ ਪਤਾ ਲੱਗ ਰਿਹਾ ਹੈ ਕਿ ਜਿਹੜੇ ਇਹ ਵਿਧਾਇਕ ਹੈ, ਭਾਵੇਂ ਕਿ ਇਹਨਾਂ ਨੇ ਕੋਈ, ਜੇ ਹੁਣ ਤੱਕ ਜਾਣਕਾਰੀ ਆਈ ਸੀ, ਚਾਹੀਦਾ ਸੀ ਇਹ ਸੀ ਕਿ ਉਹ ਪ੍ਰੈਸ ਕਾਨਫਰੰਸ ਕਰਦੇ ਜਾਂ ਕੋਈ ਆਪਣਾ ਸਪਸ਼ਟੀਕਰਨ ਦਿੰਦੇ, ਪਰ ਕਿਹਾ ਜਾ ਰਿਹਾ ਕਿ ਇਹਨਾਂ ਨੇ ਕੇਂਦਰੀ ਲੀਡਰਸ਼ਿਪ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਤੇ ਭਗਵੰਤ ਮਾਨ ਉਹਨਾਂ ਨੂੰ ਪਰਸਨਲੀ ਫੋਨ ਕਰਕੇ ਦੱਸਿਆ ਹੈ ਕਿ ਇਹਨਾਂ ਦੇ ਜਾਲੀ ਦਸਤਖਤ ਕੀਤੇ ਗਏ ਹੈ। ਸੋ ਜੇਕਰ ਜਾਲੀ ਦਸਤਖਤ ਕੀਤੇ ਗਏ ਆ ਤਾਂ ਉਹਨਾਂ ਤੇ ਜਿਹੜਾ ਨਵਨੀਤ ਚਤੁਰਵੇਦੀ ਹੈ ਉਹਨਾਂ ਦੇ ਖਿਲਾਫ ਕੇਸ ਵੀ ਬਣ ਸਕਦਾ, ਜਾਲਸਾਜ਼ੀ ਦਾ ਕੇਸ ਵੀ ਬਣ ਸਕਦਾ ਹੈ। ਪਰ ਇਹ ਜਿਹੜਾ ਇਹਦੇ ਬਾਰੇ ਜਿਹੜੀ ਸਵਾਲ ਉੱਠ ਰਿਹਾ ਉਹ ਇਹ ਉੱਠ ਰਿਹਾ ਕਿ ਆਮ ਆਦਮੀ ਪਾਰਟੀ ਪਬਲਿਕਲੀ ਇਹਨੂੰ ਕਿਉਂ ਨਹੀਂ ਕੰਡੈਮ ਕਰ ਰਹੀ ਹੈ? ਸੋ ਇਹਦੇ ਪਿੱਛੇ ਪੋਲਿਟਿਕਸ ਕੀ ਹੈ?
ਜੀ।
ਤੇ ਚਤੁਰਵੇਦੀ ਜਿਹੜਾ ਕਹਿ ਰਿਹਾ ਹੈ ਉਹ ਤਾਂ ਇਹ ਕਲੇਮ ਕਰ ਰਿਹਾ ਕਿ ਉਹਦੇ ਨਾਲ 68 MLA ਉਹਦੇ ਸਮਰਥਨ ਚ ਨੇ ਤੇ 24 ਅਕਤੂਬਰ ਨੂੰ ਜਿਸ ਦਿਨ ਵੋਟਾਂ ਪੈਣਗੀਆਂ ਦੀਵਾਲੀ ਤੋਂ ਬਾਅਦ, ਤੇ ਉਸ ਦਿਨ 68 ਬੰਦੇ ਉਹਨੂੰ ਵੋਟਾਂ ਪਾਣਗੇ ਸੱਤਾਧਾਰੀ ਧਿਰ ਦੇ।
ਜੀ।
ਤੇ ਉਹਨੇ ਕਿਹਾ ਹੈ ਕਿ ਉਹ ਦਿੱਲੀ ਦੇ ਵਿੱਚ ਰਹਿੰਦਾ, ਉਹਨੇ ਕਿਤਾਬ ਲਿਖੀ ਸੀ ਕਿਸਾਨ ਅੰਦੋਲਨ ਦੇ ਟਾਈਮ ਇੱਕ, ਉਹ ਕਿਤਾਬ ਬਹੁਤ ਵਿਕੀ ਸੀ, ਪੰਜਾਬੀ 'ਚ ਵੀ ਉਹਦਾ ਕਿਤਾਬ ਦਾ ਤਰਜਮਾ ਹੋਇਆ ਸੀ ਔਰ ਉਹ ਇਹ ਕਲੇਮ ਕਰਦਾ ਕਿ ਉਹਦੀ ਕਿਤਾਬ ਜਿਹੜੀ ਹੈ ਉਹ 1 ਲੱਖ ਕਾਪੀ punjab 'ਚ ਵਿਕੀ ਸੀਗੀ ਤੇ ਉਹਦੀ ਬਹੁਤ ਜਾਣ ਪਛਾਣ ਹੈ ਤੇ ਦਿੱਲੀ ਬਹੁਤ ਸਾਰੇ ਵਿਧਾਇਕਾਂ ਨੇ ਉਹਨੂੰ ਆਪ ਅਪਰੋਚ ਕੀਤਾ ਸੀ ਕਿ ਤੁਸੀਂ punjab ਆਓ ਤੇ ਚੋਣ ਲੜੋ, ਤੋ ਇਸ ਕਰਕੇ ਕਹਿੰਦਾ ਮੈਂ ਚੋਣ ਲੜ ਰਿਹਾ। ਸੋ ਇਹ ਜਿਹੜਾ 68 ਵਿਧਾਇਕਾਂ ਵਾਲਾ ਮਾਮਲਾ ਹੈ ਜਾਂ ਜਿਹੜਾ ਕਲੇਮ ਹੈ ਉਹ ਬਹੁਤ ਜਿਹੜਾ ਹੈ ਕਿ ਖਤਰਨਾਕ ਵੀ ਹੈ ਤੇ ਇੱਕ ਮਤਲਬ ਹਲਚਲ ਖੜੀ ਕਰਨ ਵਾਲਾ
ਜੀ ਜੀ। ਸਰ, ਜਿਵੇਂ ਤੁਸੀਂ ਖਤਰੇ ਦੀ ਗੱਲ ਕੀਤੀ ਹੈ ਤਾਂ ਜਿਹੜਾ ਨਵਨੀਤ ਚਤੁਰਵੇਦੀ ਦਾ ਇਹ ਦਾਅਵਾ ਹੈ, ਇਹਦੇ ਨਾਲ ਸਰਕਾਰ ਵੀ ਖਤਰੇ 'ਚ ਆ ਸਕਦੀ
ਹੈ। ਬਿਲਕੁਲ, ਇਹ ਦਾਅਵਾ ਕਰਨ ਨੂੰ ਕਹਿੰਦੇ ਨਾ ਵੀ ਪੰਜਾਬੀ ਦਾ ਕਹਾਣ ਹੈ ਨਾ ਕਿ ਜੇ ਖਿਆਲਾਂ ਦਾ ਕੜਾਹ ਬਣਾਉਣਾ ਤੇ ਫਿਰ ਰਸਤ ਘੱਟ ਕਿਉਂ ਪਾਣੀ ਹੈ।
ਬਿਲਕੁਲ।
ਹੁਣ ਜੇ ਨਵਨੀਤ ਦਾਅਵਾ ਕਰ ਹੀ ਰਿਹਾ ਹੈ ਕਿ ਜੀ ਉਹਨਾਂ ਕੋਲ 68 ਵਿਧਾਇਕ ਨੇ, ਹੈਨਾ, ਤੇ ਜੇ ਉਹ ਸੱਚੀ ਇਹ ਦਾਅਵਾ ਸਹੀ ਹੈ ਫਿਰ ਤਾਂ ਇਹ ਸਮਝ ਲਓ ਕਿ ਸਰਕਾਰ ਡਿੱਗ ਗਈ, ਸਰਕਾਰ ਗਈ ਹੈਨਾ।
ਜੀ, ਜੀ,
ਪਰ ਜਿਹੜੀ ਸਰਕਾਰ ਦਾ ਜਿਸ ਤਰ੍ਹਾਂ ਦਾ ਚੱਲ ਰਿਹਾ ਗੱਲਬਾਤ, ਉਹ ਤੋਂ ਤਾਂ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਦੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਹੈ ਕੋਈ ਡਰ ਭੌ ਸਰਕਾਰ ਨੂੰ ਹੈਗਾ ਜਾਂ ਕੋਈ ਇਸ ਤਰ੍ਹਾਂ ਦੀ ਚਿੰਤਾ ਹੈ ਜਾਂ ਇਸ ਤਰ੍ਹਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਦਿਖ ਰਹੀ ਹੈ। ਪਰ ਇਹ ਕਲੇਮ, ਪਹਿਲਾਂ ਤਾਂ ਇਹ ਗੱਲ ਹੈ ਉਹ ਜਿਹੜਾ ਉਹਨਾਂ ਦਾ ਨੋਮੀਨੇਸ਼ਨ ਪੇਪਰ ਹੈ ਉਹ ਕਲੀਅਰ ਹੋਣਗੇ ਤਾਂ ਇਲੈਕਸ਼ਨ ਹੋਏਗੀ। ਇਹ ਉਸ ਤਰ੍ਹਾਂ ਦੀ ਗੱਲ ਹੈ ਨਾ ਵੀ ਜਿਵੇਂ ਕਹਿੰਦੇ ਕਿ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ, ਹੈ ਨਾ। ਇਹ ਨਵਨੀਤ ਹੋਣਾ ਦੀ ਉਸ ਤਰ੍ਹਾਂ ਦੀ ਗੱਲ ਜਾਪਦੀ ਹੈ ਕਿ ਅਜੇ ਉਹਨਾਂ ਦਾ ਨੋਮੀਨੇਸ਼ਨ ਪੇਪਰ ਜਿਹੜਾ ਹੈ, ਅਜੇ ਤਾਂ ਜਿਨ੍ਹਾਂ ਦੀ ਉਹ ਕਹਿ ਰਹੇ ਨੇ ਕਿ ਇਹ ਵਿਧਾਇਕਾਂ ਦਾ ਮੈਨੂੰ ਸਮਰਥਨ ਹਾਸਲ ਹੈ ਤੇ ਇਹਨਾਂ ਨੇ ਉਹਨਾਂ ਦੀ ਉਮੀਦਵਾਰੀ ਨੂੰ ਪ੍ਰਪੋਜ਼ ਕੀਤਾ ਹੈ ਤੇ ਉਹ ਕਲੀਅਰ ਹੋਣਾ ਅਜੇ। ਤੇ ਜੇ ਉਹ ਕਲੀਅਰ ਹੁੰਦਾ ਹੈ, ਇਹਨਾਂ ਦਾ ਪੇਪਰ ਪਹਿਲਾਂ ਕਲੀਅਰ ਹੁੰਦਾ ਹੈ, ਫੇਰ ਹੀ ਇਲੈਕਸ਼ਨ ਹੋਏਗਾ। ਤੇ ਫੇਰ ਉਸ ਇਲੈਕਸ਼ਨ ਦੇ ਵਿੱਚ ਕੀ ਸੱਚੀ 68 ਬੰਦੇ ਜਿਹੜੇ ਆ, 68 ਆਮ ਆਦਮੀ ਪਾਰਟੀ ਦੇ ਵਿਧਾਇਕ ਇਹਨਾਂ ਨੂੰ ਵੋਟ ਪਾਣਗੇ?
ਸੋ ਇਹ ਮਤਲਬ ਬੜਾ ਅਜੀਬੋ-ਗਰੀਬ ਫਿਨੋਮੀਨਾ ਲੱਗ ਰਿਹਾ। ਔਰ ਉਹਨਾਂ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਤੁਹਾਡੇ ਨਾਲ ਹੋਰ ਪਿੱਛੇ ਕੌਣ ਹੈ ਨਾ, ਹਨਾ, ਤੇ ਫਿਰ ਤਾਂ ਗੱਲ ਮਤਲਬ ਉਹ ਕਹਿੰਦਾ ਨਹੀਂ, ਮੇਰੇ ਪਿੱਛੇ ਕੋਈ ਨਹੀਂ, ਮੇਰੇ ਪਿੱਛੇ ਤਾਂ ਮੈਂ ਹੀ ਹਾਂ। ਤੇ ਉਹ ਕਹਿ ਰਿਹਾ ਮੇਰੀ ਬਹੁਤ ਜਾਣ ਪਛਾਣ ਹੈ ਤੇ ਮੈਂ 2 ਸਾਲ ਤੋਂ ਦਿੱਲੀ 'ਚ ਹਾਂ ਤੇ punjab ਦੇ ਜਿਹੜੇ ਵਿਧਾਇਕ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕ, ਉਹ ਉਹਦੇ ਨਾਲ ਹੈ ਤੇ ਉਹਨੂੰ ਸਮਰਥਨ ਹਾਸਲ ਹੈ। ਤੇ ਜੇ ਨਵਨੀਤ ਦਾ ਇਹ ਦਾਅਵਾ ਸੱਚ ਹੈ ਤੇ ਉਹਦੇ ਮਗਰ ਕੋਈ ਹੋਰ ਫੋਰਸ ਹੈ ਤਾਂ ਫਿਰ ਸਰਕਾਰ ਵੀ ਡਿੱਗੇਗੀ, ਜਿਹੜਾ ਕਿ ਮੈਨੂੰ ਨਹੀਂ ਲੱਗਦਾ। ਮੈਨੂੰ ਅਜੇ ਇਹੀ ਲੱਗਦਾ ਕਿ ਕਈ ਵਾਰ ਇਹ ਬੰਦੇ ਨਾ ਇਲੈਕਸ਼ਨ ਲੜਨ ਦੇ ਚੱਕਰ ਜਾਂ ਪਬਲਿਸਿਟੀ ਦੇ ਚੱਕਰ 'ਚ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਹਾਂ, ਇੱਕ ਸਵਾਲ ਜਿਹੜਾ ਮੇਰੇ ਮਨ ਦੇ ਵਿੱਚ ਆਇਆ ਹੈ ਉਹ ਇਹ ਹੈਗਾ ਕਿ ਇਹ ਜਿਹੜੇ ਨਾਂ ਦਿੱਤੇ ਗਏ ਆ ਬੰਦਿਆਂ ਦੇ, ਹੁਣ ਉਹਨਾਂ ਦੇ 94 ਵਿਧਾਇਕ ਹੈ 94 ਦੇ ਵਿੱਚੋਂ 10 ਜਿਹੜੇ ਪਿਕ ਕੀਤੇ ਗਏ ਉਹਨਾਂ ਦਾ ਕ੍ਰਾਈਟੇਰੀਆ ਕੀ ਹੈ?
ਜੀ,
ਕੀ ਉਹ ਕਿਸੇ ਖਾਸ ਗਰੁੱਪ ਦੇ ਬੰਦੇ ਨੇ?
ਬਿਲਕੁਲ।
ਕੀ ਉਹ ਕਿਸੇ ਖਾਸ ਧੜੇ ਦੇ ਨਾਲ ਜੁੜੇ ਹੋਏ ਲੋਕ ਨੇ? ਇਹ ਗੱਲ ਥੋੜੀ ਜਿਹੀ ਹੈਰਾਨ ਕਰਨ ਵਾਲੀ ਹੈ ਕਿ ਕਿਵੇਂ ਤੁਸੀਂ ਰੈਂਡਮਲੀ ਥੋੜਾ ਕਿਸੇ ਦੇ ਚੱਕ ਕੇ ਕਿਸੇ ਦਾ ਵੀ ਨਾਂ ਲਿਖ ਦਿਓ ਤੇ ਉਹ ਕਰ ਲਿਓ, ਹਨਾ। ਤੇ ਉਹਨੂੰ ਪੁੱਛਿਆ ਗਿਆ ਵੀ ਜਦੋਂ ਤੈਨੂੰ 68 ਬੰਦਿਆਂ ਦੇ ਸਮਰਥਨ ਹਾਸਲ ਹੈ ਤੇ 68 ਦਾ ਹੀ ਫਿਰ ਤੂੰ ਨਾਂ ਦੇ ਦਿੰਦਾ।
ਬਿਲਕੁਲ।
ਤੇ ਉਹ ਕਹਿੰਦਾ ਨਹੀਂ ਜੀ, ਉਹ ਤਾਂ 10 ਕੁ ਬੰਦਿਆਂ ਦੀ ਲੋੜ ਹੁੰਦੀ ਹੈ ਆਜ਼ਾਦ ਦੀ, ਤੇ ਮੈਂ 10 ਬੰਦਿਆਂ ਦਾ ਹੀ ਦਿੱਤਾ, 10 ਵਿਧਾਇਕਾਂ ਦਾ ਹੀ ਦਿੱਤਾ। ਸੋ ਜੇ ਉਹਦਾ ਦਾਅਵਾ ਹੈ ਸੱਚ ਹੈ, ਫਿਰ ਸਰਕਾਰ ਵੀ ਗਿਰ ਸਕਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਦਾਅਵਾ ਇੰਨਾ ਸੱਚ ਹੋਣ ਵਾਲਾ ਹੈ ਜਾਂ ਇਹਦੇ 'ਚ ਕੋਈ ਬਹੁਤਾ ਕੱਢਣ ਪਾਉਣ ਨੂੰ ਹੈ। ਇਹ ਬਸ ਇਹ ਜਿਹੜੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲਦੀ ਨਾ ਦੰਦ ਚਰਚਾ, ਉਹਦਾ ਹੀ ਪਾਰਟ ਮੈਨੂੰ ਲੱਗਦਾ ਇਹ। ਬਾਕੀ ਤਾਂ ਨਹੀਂ ਮੈਨੂੰ ਕੁਛ ਇਹਦੇ 'ਚ ਬਹੁਤਾ ਠੋਸ ਕੋਈ ਚੀਜ਼ ਨਜ਼ਰ ਨਹੀਂ ਆ ਰਹੀ।
ਸੋ ਸਰ ਅੱਗੇ ਵਧਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਅਜਨਾਲਾ ਵਿੱਚ ਹੜ੍ਹ ਪੀੜਤਾਂ ਲਈ ਰਾਹਤ ਰਾਸ਼ੀ ਵੰਡਣ ਦੀ ਸ਼ੁਰੂਆਤ ਕਰ ਦਿੱਤੀ ਹੈ ਤੇ ਹੁਣ ਤੱਕ ਕੇਂਦਰ ਸਰਕਾਰ ਨੂੰ 14,000 ਕਰੋੜ ਦਾ ਹਿਸਾਬ ਭੇਜਿਆ ਹੈ। ਇਸ ਨੂੰ ਕਿਵੇਂ ਦੇਖਦੇ ਹੋ?
ਹਾਂ, ਅੱਜ ਮੁੱਖ ਮੰਤਰੀ ਨੇ ਜਿਵੇਂ ਪਹਿਲਾਂ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਲੋਕਾਂ ਨੂੰ ਰਾਹਤ ਸਮੱਗਰੀ ਜਿਹੜੀ ਹੈ ਵੰਡਣੀ ਸ਼ੁਰੂ, ਸੌਰੀ, ਜਿਹੜੀ ਉਹਨਾਂ ਦਾ ਫਾਈਨੈਂਸ਼ੀਅਲੀ ਮਾਇਕ ਸਹਾਇਤਾ ਦੇ ਤੌਰ ਤੇ ਮੁਆਵਜ਼ਾ ਜਿਹੜਾ ਪੈਸਾ ਦੇਣਾ ਸ਼ੁਰੂ ਕਰ ਦਾਂਗੇ। ਉਸ ਦੀ ਸ਼ੁਰੂਆਤ ਅੱਜ ਅਜਨਾਲਾ ਤੋਂ ਮੁੱਖ ਮੰਤਰੀ ਨੇ ਕੀਤੀ ਹੈ। ਸੋ ਮਾਝੇ ਦੇ ਵਿੱਚ ਇਲੈਕਸ਼ਨ ਚੱਲਿਆ ਹੈ, ਤਰਨ ਤਾਰਨ ਦਾ ਭਖਿਆ ਹੋਇਆ ਮਾਮਲਾ ਭਖਣ ਲੱਗ ਪਿਆ ਹੋਇਆ। ਸੋ ਉਸੇ ਤਰ੍ਹਾਂ ਉਸੇ ਏਰੀਏ ਦੇ ਵਿੱਚੋਂ ਉੱਥੋਂ ਹੀ ਮਾਝੇ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੀ ਜਿਹੜੀ ਹੈ ਉਹ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਸੋ ਮੁੱਖ ਮੰਤਰੀ ਨੇ ਕਿਹਾ ਕਿ ਜਿਹੜੇ ਅਜਨਾਲਾ ਦੇ 102 ਪਿੰਡ, ਸੋ ਅਜਨਾਲਾ ਦੇ 102 ਪਿੰਡ ਜਿਹੜੇ ਹੜ੍ਹਾਂ ਦੇ ਪ੍ਰਭਾਵਿਤ ਸੀਗੇ, ਉਹਦੇ ਵਿੱਚੋਂ 52 ਪਿੰਡਾਂ ਦੇ ਲੋਕਾਂ ਨੂੰ ਅੱਜ ਜਿਹੜਾ ਮੁਆਵਜ਼ਾ ਹੈ ਉਹ ਦੇ ਦਿੱਤਾ ਗਿਆ। ਇਹਦੇ ਵਿੱਚ 20,000 ਪਰ ਏਕੜ ਜਿਹੜੇ ਫਸਲ ਦੇ ਪੈਸੇ ਹੈ ਔਰ ਜਿਨ੍ਹਾਂ ਲੋਕਾਂ ਦੇ ਘਰ ਟੁੱਟੇ ਆ ਉਹਨਾਂ ਘਰਾਂ ਦੇ ਦਾ ਮੁਆਵਜ਼ਾ ਹੈ। ਪਰ ਜਿਹੜੇ ਪਸ਼ੂਆਂ ਵਗੈਰਾ ਦਾ ਜਾਂ ਹੋਰ ਪਸ਼ੂ ਧਨ ਦਾ ਜਿਹੜਾ ਨੁਕਸਾਨ ਹੋਇਆ ਹੈ, ਉਹਦੇ ਬਾਰੇ ਹਜੇ ਜਿਹੜੀ ਸਰਵੇ ਆ ਉਹ ਚੱਲ ਰਹੇ ਆ, ਉਹਦੇ ਬਾਰੇ ਗਿਰਦਾਵਰੀਆਂ ਜਿਹੜੀਆਂ ਉਹ ਹੋ ਰਹੀਆਂ ਅਜੇ। ਤੇ ਨਾਲ ਉਹਨਾਂ ਨੇ ਜਿਹੜੀ ਇੱਕ ਗੱਲ ਇੰਟਰਸਟਿੰਗ ਕਹੀ ਆ ਜੀ ਕਿ ਵਿਰੋਧੀ ਪਾਰਟੀਆਂ, ਉਹਨਾਂ ਦਾ ਜਿਹੜਾ ਭਾਸ਼ਣ ਸੀਗਾ ਕਿ ਜੀ ਉਹਨਾਂ ਦਾ ਜਿਹੜਾ ਉੱਥੇ ਜਿਹੜਾ ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ ਇਹਨਾਂ ਤੋਂ ਹਜੇ ਹਿਸਾਬ ਨਹੀਂ ਲੱਗਿਆ ਤੇ ਕਹਿ ਰਹੇ ਹਿਸਾਬ ਲਾ ਰਹੇ ਆ, ਕਰ ਰਹੇ ਆ, ਤੇ ਅਸੀਂ 14,000 ਕਰੋੜ ਦਾ ਜਿਹੜਾ ਨੁਕਸਾਨ ਹੈ ਉਹ ਭੇਜਿਆ ਹੋਇਆ। ਤੇ ਉਹ ਰਵਾਨਗੀ ਦੇ ਵਿੱਚੋਂ ਮੁੱਖ ਮੰਤਰੀ ਦੇ ਮੂੰਹੋਂ ਇਹ ਸ਼ਬਦ ਵੀ ਨਿਕਲ ਗਏ ਕਿ ਮੈਂ 20,000 ਕਰੋੜ ਰੁਪਏ ਐਵੇਂ ਮੰਗ ਲਾਂ। ਸੋ ਪਹਿਲਾਂ ਫਿਰ ਇਹਦਾ ਮਤਲਬ ਕਿ ਪਹਿਲਾਂ ਜਿਹੜਾ ਤੁਸੀਂ ਬਿਆਨ ਦੇ ਰਹੇ ਸੀਗੇ ਵੀ ਤੁਹਾਡਾ 20,000 ਕਰੋੜ ਦਾ ਨੁਕਸਾਨ ਹੋ ਗਿਆ, ਜਦੋਂ ਪ੍ਰਧਾਨ ਮੰਤਰੀ ਮੋਦੀ ਵੀ ਜਿਹੜੇ ਆਏ ਸੀਗੇ ਤੇ ਉਹਨਾਂ ਦੇ ਸਾਹਮਣੇ ਵੀ ਜਿਹੜਾ ਮੰਤਰੀ ਆ ਉਹ ਇਹੀ ਕਹਿ ਰਿਹਾ ਸੀਗਾ, ਹੁਣ ਤੱਕ ਸਾਰੇ ਮੰਤਰੀ ਇਹੀ ਕਹਿ ਰਹੇ ਸੀਗੇ ਕਿ 20,000 ਕਰੋੜ ਦਾ ਨੁਕਸਾਨ ਹੋਇਆ, 20,000 ਕਰੋੜ ਦਾ ਨੁਕਸਾਨ ਹੋਇਆ। ਸੋ ਹੁਣ ਤੱਕ ਫਿਰ ਇਹ ਨਲਾਇਕੀ ਕਿਹਦੀ ਹੈ? ਜੇ ਉਹ ਹੁਣ ਤੱਕ ਆਪਾਂ ਜਿਹੜਾ ਕਹਿ ਰਹੇ ਸੀਗੇ ਕਿ ਸਾਡਾ ਇੰਨਾ ਨੁਕਸਾਨ ਹੋ ਗਿਆ, ਜਦੋਂ ਆਪਾਂ ਕਾਗਜ਼ ਹੀ ਨਹੀਂ ਤਿਆਰ ਕਰ ਸਕੇ ਤੇ ਫਿਰ ਉਹ ਨਲਾਇਕੀ ਕਿਹਦੀ ਮੰਨੀ ਜਾਏਗੀ? ਉਹ ਅਫਸਰਾਂ ਦੀ ਮੰਨੀ ਜਾਏਗੀ, ਸਰਕਾਰ ਦੀ ਮੰਨੀ ਜਾਏਗੀ, ਕਿਹਦੀ ਨਲਾਇਕੀ ਮੰਨੀ ਜਾਏਗੀ?
ਜੀ।
ਕਿਉਂਕਿ ਮੈਨੂੰ ਪਰਸਨਲੀ ਤਾਂ ਇਹ ਲੱਗਦਾ ਕਿ ਇਹ ਜਿਹੜਾ ਨੁਕਸਾਨ ਹੈ ਉਹ ਤਾਂ 20,000 ਕਰੋੜ ਤੋਂ ਵੀ ਜ਼ਿਆਦਾ ਨੁਕਸਾਨ ਹੈ, ਕਾਫੀ ਨੁਕਸਾਨ ਹੈ ਉਹ। ਪਰ ਉਹਦਾ ਹਿਸਾਬ ਲਾਉਣਾ ਤਾਂ ਸਰਕਾਰ ਦਾ ਹੀ ਕੰਮ ਹੈ ਨਾ।
ਬਿਲਕੁਲ।
ਤੇ ਕੇਂਦਰ ਸਰਕਾਰ ਨੂੰ ਜਦੋਂ ਮੁੱਖ ਮੰਤਰੀ ਸਾਹਿਬ ਅਮਿਤ ਸ਼ਾਹ ਉਹਨਾਂ ਨੂੰ ਮਿਲਣ ਗਏ ਸੀਗੇ, ਉਦੋਂ ਵੀ ਜਿਹੜੀਆਂ ਖਬਰਾਂ ਆਈਆਂ ਸੀ, ਰਿਪੋਰਟਾਂ ਆਈਆਂ ਸੀ, ਉਹ ਇਹੀ ਆਈਆਂ ਸੀ ਕਿ ਅਮਿਤ ਸ਼ਾਹ ਉਹਨਾਂ ਨੇ ਇਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਤਾਂ ਹੁਣ ਤੱਕ ਹਿਸਾਬ ਨਹੀਂ ਲਾ ਸਕੇ, ਤੁਸੀਂ ਅਸੀਂ ਆਪਣੀਆਂ ਟੀਮਾਂ ਕੇਂਦਰ ਤੋਂ ਭੇਜ ਕੇ ਹਿਸਾਬ ਲਵਾ ਰਹੇ ਹਾਂ।
ਜੀ
ਉਦੋਂ ਵੀ ਇਹਨਾਂ ਨੂੰ ਇਹੀ ਕਿਹਾ ਸੀਗਾ। ਸੋ ਇੱਕ ਤਰ੍ਹਾਂ ਦੇ ਨਾਲ ਉਹਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਤੇ ਹੁਣ ਇਹ ਅੱਜ ਸ਼ੁਰੂਆਤ ਹੋਈ ਹੈ ਸੋ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਲੋਕਾਂ ਨੂੰ, ਕਿੰਨੇ ਕੁ ਲੋਕਾਂ ਨੂੰ ਦੀਵਾਲੀ ਤੋਂ ਪਹਿਲਾਂ ਕੀ ਜਿਹੜੇ ਸਾਰੇ ਲੋਕਾਂ ਨੂੰ ਪੈਸੇ ਮਿਲ ਜਾਂਦੇ ਆ ਜਾਂ ਥੋੜੇ ਲੋਕਾਂ ਨੂੰ ਮਿਲਦੇ ਆ।
ਜੀ। ਜੀ।
ਸੋ ਇੱਕ ਤਰ੍ਹਾਂ ਦਾ ਕਿਉਂਕਿ ਇਹ ਪੋਲੀਟੀਕਲ ਮੁੱਦਾ ਵੀ ਚੱਲ ਰਿਹਾ, ਸੋ ਉਦੋਂ ਤੱਕ ਇਹਦੀ ਸ਼ੁਰੂਆਤ ਜਿਹੜੀ ਅੱਜ ਹੋ ਗਈ ਹੈ, ਸੋ ਕਦੋਂ ਤੱਕ ਸਾਰੇ ਲੋਕਾਂ ਨੂੰ ਮੁਆਵਜ਼ਾ ਮਿਲੇਗਾ ਇਹ ਤਾਂ ਹਜੇ ਪਤਾ ਲੱਗੇਗਾ।
ਸਰ, ਅਗਲੀ ਗੱਲਬਾਤ ਕਰਾਂਗੇ ਅਸੀਂ ਆਪਰੇਸ਼ਨ ਬਲੂ ਸਟਾਰ ਬਾਰੇ। ਆਪਰੇਸ਼ਨ ਬਲੂ ਸਟਾਰ ਬਾਰੇ ਇੱਕ ਕਾਂਗਰਸ ਆਗੂ ਪੀ ਚਿਦੰਬਰਮ, ਉਹਨਾਂ ਦਾ ਦਾਅਵਾ ਆਇਆ ਤੇ ਉਹਨਾਂ ਦੇ ਬਿਆਨ ਨੇ ਹਲਚਲ ਮਚਾ ਦਿੱਤੀ ਹੈ। ਉਹਦੇ ਵਿੱਚ ਉਹਨੂੰ ਲੈ ਕੇ ਬੀਜੇਪੀ ਪਾਰਟੀ ਤੇ ਹੋਰ ਵਿਰੋਧੀ ਪਾਰਟੀਆਂ ਨੇ ਵੀ ਕਾਂਗਰਸ ਨੂੰ ਘੇਰ ਲਿਆ ਕਿ ਜਿਹੜੀ ਇੰਦਰਾ ਗਾਂਧੀ ਸੀ ਉਹ ਆਪਰੇਸ਼ਨ ਬਲੂ ਸਟਾਰ ਲਈ ਜ਼ਿੰਮੇਵਾਰ ਨਹੀਂ ਸੀ। ਤੁਸੀਂ ਕੀ ਕਹੋਗੇ ਇਹਦੇ ਬਾਰੇ?
ਨਹੀਂ, ਉਹਨਾਂ ਨੇ ਇਸ ਤਰ੍ਹਾਂ ਨਹੀਂ ਕਿਹਾ ਕਿ ਉਹ ਜ਼ਿੰਮੇਵਾਰ ਨਹੀਂ ਸੀ। ਉਹਨਾਂ ਨੇ ਇਹ ਕਿਹਾ ਕਿ ਉਹ ਇਕੱਲੀ ਜ਼ਿੰਮੇਵਾਰ ਨਹੀਂ ਸੀ। ਦੋ ਗੱਲਾਂ ਐਕਚੁਅਲੀ ਉਹਨਾਂ ਨੇ ਕੀਤੀਆਂ। ਇੱਕ ਗੱਲ ਤਾਂ ਉਹਨਾਂ ਨੇ ਇਹ ਕੀਤੀ ਹੈ ਕਿ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ, ਉਹ ਐਜ਼ ਏ ਕਾਂਗਰਸ ਦੇ ਸੀਨੀਅਰ ਲੀਡਰ ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਆਪਰੇਸ਼ਨ ਬਲੂ ਸਟਾਰ ਜਿਹੜਾ ਸੀ, ਜਿਹਨੂੰ ਆਪਾਂ ਦਰਬਾਰ ਸਾਹਿਬ ਤੇ ਹਮਲਾ, ਫੌਜੀ ਹਮਲਾ ਕਹਿੰਦੇ ਹਾਂ, ਉਹ ਜਿਹੜਾ ਹਮਲਾ ਹੈ ਉਹ ਇੱਕ ਗਲਤ ਕਾਰਵਾਈ ਸੀ। ਜੇ ਸਰਕਾਰ ਦੀ ਉਦੋਂ ਮਨਸ਼ਾ ਹੁੰਦੀ, ਜੇ ਸਰਕਾਰ ਚਾਹੁੰਦੀ ਤਾਂ ਉਹ ਉਹਨਾਂ ਨੂੰ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀ ਸੀਗੇ, ਉਹਨਾਂ ਨੂੰ ਬਾਹਰ ਕੱਢਿਆ ਜਾ ਸਕਦਾ ਸੀਗਾ, ਕੋਈ ਨਾ ਕੋਈ ਉਹਦਾ ਵੇ ਆਊਟ ਲੱਭਿਆ ਜਾ ਸਕਦਾ ਸੀਗਾ। ਉਹ ਬਿਨਾਂ ਵੇ ਆਊਟ ਲੱਭੇ ਉਹ ਆਪਰੇਸ਼ਨ ਜਿਹੜਾ ਹੈ ਕੀਤਾ ਗਿਆ, ਜਿਹਦੇ 'ਚ ਹਜ਼ਾਰਾਂ ਲੋਕ ਮਾਰੇ ਗਏ।
ਬਿਲਕੁਲ।
ਨਾ ਸੋ ਇੱਕ ਗੱਲ ਤਾਂ ਉਹਨਾਂ ਨੇ ਇਹ ਕਹੀ ਹੈ ਕਿ ਉਹਦਾ ਵੇ ਆਊਟ ਹੋ ਸਕਦਾ ਸੀਗਾ, ਆਪਰੇਸ਼ਨ ਬਲੂ ਸਟਾਰ ਜਿਹੜਾ ਹੈ ਉਹ ਗਲਤ ਤਰੀਕਾ ਸੀਗਾ। ਇੱਕ ਤਾਂ ਗੱਲ ਇਹ ਮੰਨੀ ਹੈ। ਤੇ ਨਾਲ ਹੀ ਉਹਨਾਂ ਨੇ ਇਹ ਕਿਹਾ, ਨਾਲ ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਕਿ ਜਿਹੜਾ ਆਪਰੇਸ਼ਨ ਬਲੈਕ ਥੰਡਰ ਹੋਇਆ ਸੀਗਾ, ਆਪਰੇਸ਼ਨ ਬਲੈਕ ਥੰਡਰ ਦੇ ਵਿੱਚ ਜਿਹੜੀ ਫੌਜ ਹੈ ਜਾਂ ਜਿਹੜੀਆਂ ਸਿਕਿਉਰਿਟੀ ਫੋਰਸਸ ਹੈ, ਉਹਨਾਂ ਨੇ ਕੋਈ ਅਟੈਕ ਨਹੀਂ ਕੀਤਾ, ਉਹ ਅੰਦਰ ਨਹੀਂ ਗਈਆਂ ਸੀ। ਉਹਨਾਂ ਨੇ ਇੱਕ ਸਟ੍ਰੈਟਜੀ ਬਣਾਈ ਸੀ ਤੇ ਉਸ ਸਟ੍ਰੈਟਜੀ ਦੇ ਹਿਸਾਬ ਦੇ ਨਾਲ ਜਿਹੜੇ ਬਹੁਤ ਸਾਰੇ ਲੋਕਾਂ ਨੂੰ, ਜਿਹੜੇ ਵੱਖ-ਵੱਖ ਖਾਲਿਸਤਾਨੀ, ਪ੍ਰੋ ਖਾਲਿਸਤਾਨੀ ਜਥੇਬੰਦੀਆਂ ਜਾਂ ਖਾੜਕੂ ਜਥੇਬੰਦੀਆਂ ਨਾਲ ਜੁੜੇ ਲੋਕ ਸੀਗੇ, ਉਹਨਾਂ ਦਾ ਆਤਮ ਸਮਰਪਣ ਕਰਵਾਇਆ ਸੀ। ਸੋ ਉਹ ਚੀਜ਼ਾਂ ਨੂੰ ਉਹਨਾਂ ਨੇ ਕੰਪੇਅਰ ਕੀਤਾ ਹੈ। ਤੇ ਦੂਜਾ ਉਹਨਾਂ ਨੇ ਇਹ ਕਿਹਾ ਕਿ ਇੰਦਰਾ ਗਾਂਧੀ ਜਿਹੜੀ ਹੈ ਉਹ ਇਕੱਲੀ ਜ਼ਿੰਮੇਵਾਰ ਨਹੀਂ ਸੀਗੀ। ਉਹਦੇ 'ਚ ਇਹ ਇੱਕ ਕਲੈਕਟਿਵ ਡਿਸੀਜਨ ਸੀਗਾ ਸਟੇਟ ਦਾ, ਜਿਹਦੇ ਵਿੱਚ ਏਜੰਸੀਆਂ, ਸਿਕਿਉਰਿਟੀ ਏਜੰਸੀਆਂ, ਜਿਹੜੀ ਤੁਹਾਡਾ ਖੁਫੀਆ ਤੰਤਰ ਹੈ ਹਨਾ, ਤੇ ਦੂਜੇ ਫੌਜ ਹੈ, ਤੋਂ ਇਹ ਸਾਰੇ ਲੋਕ ਉਹਦੇ 'ਚ ਸ਼ਾਮਲ ਸੀਗੇ। ਇਸ ਕਰਕੇ ਉਹਨੂੰ ਇਕੱਲੀ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਤੇ ਇਹਦੇ ਦੌਰਾਨ ਹੀ ਭਾਵੇਂ ਜਿਹੜੀ ਉਹਨਾਂ ਦੀ ਇੰਟਰਵਿਊ ਕਰ ਰਹੀ ਸੀਗੀ ਹਰਿੰਦਰ ਬਵੇਜਾ, ਐਕਚੁਅਲੀ ਹਰਿੰਦਰ ਬਵੇਜਾ ਇੱਕ ਬਹੁਤ Senior Journalist ਨੇ, ਜਿਹੜੇ ਕਿ ਕਸੌਲੀ ਦੇ ਵਿੱਚ ਖੁਸ਼ਵੰਤ ਸਿੰਘ ਦੀ ਯਾਦ ਦੇ ਵਿੱਚ ਲਿਟਰੇਰੀ ਫੈਸਟੀਵਲ ਹੁੰਦਾ ਹੈ, ਉੱਥੇ ਆਏ ਹੋਏ ਸੀਗੇ। ਸੋ ਉਹਨਾਂ ਦੀ ਇੱਕ ਕਿਤਾਬ ਪਿਛਲੇ 10 ਕੁ ਦਿਨਾਂ ਤੋਂ ਉਹਨਾਂ ਦੀ ਕਿਤਾਬ ਚਰਚਾ ਦੇ ਵਿੱਚ ਹੈ। ਕੈਪਟਨ ਅਮਰਿੰਦਰ ਸਿੰਘ ਉਹਦੇ ਬਾਰੇ ਕਾਫੀ ਬੋਲ ਚੁੱਕੇ ਹੈ। ਭਿੰਡਰਾਂ ਵਾਲੇ ਨੂੰ ਜਦੋਂ ਮਿਲਣ ਜਾਂਦੇ ਆ ਤੇ ਉਹ ਕਹਿੰਦੇ ਕਿ ਉਹਨਾਂ ਦੇ ਬਿਸਤਰੇ ਦੇ ਵਿੱਚ ਹੀ ਸੌਂ ਗਏ ਸੀਗੇ, ਹਨਾ, ਇਸ ਤਰ੍ਹਾਂ ਦੇ ਉਹਨਾਂ ਨੇ ਦਾਅਵੇ ਕੀਤੇ ਆ। ਤੇ ਉਹ ਉਸੇ ਕਿਤਾਬ ਦੇ ਉੱਤੇ ਇਹ ਚਰਚਾ ਸੀਗੀ ਤੇ ਪੀ ਚਿਦੰਬਰਮ ਜਿਹੜੇ ਨੇ ਉਹਨਾਂ ਦੇ ਨਾਲ ਉਹ ਗੱਲ ਕਰ ਰਹੇ ਸੀਗੇ। ਸੋ ਇਹ ਜਿਹੜੀ ਕਿਤਾਬ ਹੈ they will shoot you, ਇਹ ਪਿਛਲੇ ਉਹਨਾਂ ਦਾ ਐਕਚੁਅਲੀ 40 ਸਾਲ ਦੇ ਜਿਹੜੀਆਂ ਵੱਡੀਆਂ ਘਟਨਾਵਾਂ ਹੋਈਆਂ, ਆਪਰੇਸ਼ਨ ਬਲੂ ਸਟਾਰ ਤੋਂ ਲੈ ਕੇ ਜਿਹੜੀਆਂ ਵੱਡੀਆਂ ਘਟਨਾਵਾਂ ਰੀਸੈਂਟ ਵੱਡੇ ਹੈਪਨਿੰਗ ਹੋਈਆਂ, ਉਦੋਂ ਤੱਕ ਉਹਨਾਂ ਨੇ ਬਿਊਰਾ ਦਿੱਤਾ ਹੈ ਤੇ ਉਹ ਉਸੇ ਕਿਤਾਬ ਦੇ ਉੱਤੇ ਇਹ ਚਰਚਾ ਸੀਗੀ। ਸੋ ਉਹਨਾਂ ਨੇ ਜਦੋਂ ਚਰਚਾ ਕਰ ਰਹੇ ਸੀਗੇ, ਉਹਨਾਂ ਨੇ ਨਾਲ ਹੀ ਚਿਦੰਬਰਮ ਨੂੰ ਕਿਹਾ ਕਿ ਬਤੌਰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਹਦੇ ਤੇ ਸਾਈਨ ਕੀਤੇ ਸੀਗੇ, ਇਸ ਕਰਕੇ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਨਹੀਂ ਹੈ ਕਿ ਇੰਦਰਾ ਗਾਂਧੀ ਇਹਦੇ ਵਿੱਚ ਜ਼ਿੰਮੇਵਾਰ ਨਹੀਂ ਹੈ।
ਪਰ ਇਹਦਾ ਜਿਹੜਾ ਮੈਂ ਐਂਗਲ ਪੇਸ਼ ਕਰਨਾ ਚਾਹੁੰਦਾ, ਉਹ ਇਹ ਹੈ ਕਿ ਜਿਵੇਂ ਹੀ ਇਹ ਗੱਲ ਹੋਈ ਤੇ ਅਕਾਲੀ ਦਲ ਵੱਲੋਂ ਸੁਭਾਵਿਕ ਤੌਰ ਤੇ ਰਿਐਕਸ਼ਨ ਆਣਾ ਸੀ, ਆਮ ਆਦਮੀ ਪਾਰਟੀ ਵੱਲੋਂ ਰਿਐਕਸ਼ਨ ਆਣਾ ਸੀ ਤੇ ਭਾਰਤੀ ਜਨਤਾ ਪਾਰਟੀ ਆਪੋਜੀਸ਼ਨ ਵੱਲੋਂ ਰਿਐਕਸ਼ਨ ਆਇਆ ਹੈ। ਪਰ ਜਿਹੜੇ ਬੀਜੇਪੀ ਦਾ ਰਿਐਕਸ਼ਨ ਹੈ, ਉਹਦੇ ਨਾਲ ਮੈਂ ਇੱਕ ਗੱਲ ਇਹ ਜੋੜਨੀ ਚਾਹਨਾ ਕਿ ਜਦੋਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਲਾਲ ਕਿਸ਼ਨ ਅਡਵਾਨੀ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਇਹ ਲਿਖਦੇ ਹੈ ਔਰ ਬਕਾਇਦਾ ਫੋਟੋਆਂ ਛਾਪਦੇ ਹੈ ਕਿ ਇੰਦਰਾ ਗਾਂਧੀ ਸਰਕਾਰ ਨੇ ਖਾਲਿਸਤਾਨੀਆਂ ਅੱਗੇ ਜਾਂ ਕੱਟੜਪੰਥੀਆਂ ਅੱਗੇ ਹੱਥ ਖੜੇ ਕਰਤੇ ਸੀਗੇ, ਭਾਰਤੀ ਜਨਤਾ ਪਾਰਟੀ ਨੇ ਦਬਾਅ ਪਵਾ ਕੇ ਇਹ ਐਕਸ਼ਨ ਕਰਵਾਇਆ ਸੀਗਾ, ਤੇ ਫਿਰ ਬੀਜੇਪੀ ਇਹ ਤੋਂ ਬਰੀ ਕਿਵੇਂ ਹੋ ਸਕਦੀ ਹੈ?
ਬਿਲਕੁਲ।
ਸੋ ਸਿਰਸਾ ਸਾਹਿਬ ਨੂੰ ਇਸ ਤਰ੍ਹਾਂ ਦਾ ਬਿਆਨ ਦੇਣ ਤੋਂ ਪਹਿਲਾਂ ਇਹ ਜ਼ਰੂਰ ਇਮੇਜਿਨ ਕਰ ਲੈਣਾ ਚਾਹੀਦਾ ਕਿ ਹੁਣ ਉਹ ਅਕਾਲੀ ਦਲ ਦੇ ਲੀਡਰ ਨਹੀਂ ਹੈ, ਹੁਣ ਉਹ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪਾਪ ਹੈ ਜਾਂ ਕੁਕਰਮ ਹੈ, ਉਹਦਾ ਹਿਸਾਬ ਉਹਨਾਂ ਨੂੰ ਦੇਣਾ ਪਏਗਾ।
ਬਿਲਕੁਲ।
ਨਾਨਾ ਦੇਸ਼ਮੁਖ, ਉਹਨਾਂ ਨੇ ਆਪਣੇ ਲੇਖ ਦੇ ਵਿੱਚ ਕਿਹਾ ਸੀਗਾ ਕਿ ਇਹ ਸਿੱਖਾਂ ਦੀਆਂ ਗਲਤੀਆਂ ਦਾ ਨਤੀਜਾ ਹੈ ਔਰ ਇਹਦਾ ਜਿਹੜਾ ਖਮਿਆਜਾ ਮਤਲਬ ਭੁਗਤਣਾ ਪਿਆ। ਈਵਨ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜਿਹੜਾ ਕਤਲੇਆਮ ਹੋਇਆ, ਉਹਨੂੰ ਨਾਨਾ ਦੇਸ਼ਮੁਖ ਨੇ ਜਸਟੀਫਾਈ ਕੀਤਾ ਸੀਗਾ। ਸੋ ਭਾਰਤੀ ਜਨਤਾ ਪਾਰਟੀ ਜਿਹੜੀ ਬਿਆਨ ਦੇ ਰਹੀ ਹੈ, ਹੈਨਾ, ਸੋ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਹਾਂ, ਉਦੋਂ ਫਿਰ ਚਿਦੰਬਰਮ ਦੀ ਜਿਹੜੀ ਇੰਟਰਪ੍ਰੀਟੇਸ਼ਨ ਹੈ, ਉਹ ਸਮਝ ਆਉਂਦੀ ਹੈ ਕਿ ਇੰਦਰਾ ਗਾਂਧੀ ਕਿਉਂ ਕੱਲੀ ਜ਼ਿੰਮੇਵਾਰ ਨਹੀਂ ਸੀ। ਜਦੋਂ ਲਾਲ ਕਿਸ਼ਨ ਅਡਵਾਨੀ ਕਹਿੰਦਾ ਕਿ ਬੀਜੇਪੀ ਨੇ ਦਬਾਇਆ ਸੀਗਾ, ਵਿਰੋਧੀ ਧਿਰ ਨੇ ਦਬਾਅ ਪਾਇਆ ਸੀਗਾ, ਜਦੋਂ ਨਾਨਾ ਦੇਸ਼ਮੁਖ ਕਹਿ ਰਿਹਾ ਕਿ ਇਹ ਸਿੱਖਾਂ ਦੀਆਂ ਗਲਤੀਆਂ ਦਾ ਨਤੀਜਾ ਸੀ, ਉਹ ਆਪਣੀਆਂ ਇੰਟਰਪ੍ਰੀਟੇਸ਼ਨਾਂ ਦੇ ਰਹੇ ਨੇ, ਤਾਂ ਇਹਦਾ ਮਤਲਬ ਤਾਂ ਫਿਰ ਇਹ ਗੱਲ ਕਹੀ ਜਾ ਸਕਦੀ ਹੈ ਨਾ ਕਿ ਇੰਦਰਾ ਗਾਂਧੀ ਇਕੱਲੀ ਜ਼ਿੰਮੇਵਾਰ ਨਹੀਂ ਸੀਗੀ। ਔਰ ਇਹ ਜਿਹੜੀਆਂ ਸਿੱਖ ਸਕਾਲਰਸ ਨੇ, ਹਿਸਟੋਰੀਅਨ ਨੇ ਜਾਂ ਸਿੱਖ ਜਥੇਬੰਦੀਆਂ, ਇਹ ਗੱਲ ਤਾਂ ਸ਼ੁਰੂ ਤੋਂ ਕਹਿੰਦੀਆਂ ਆਈਆਂ ਕਿ ਇਹ ਜਿਹੜਾ ਇੱਕ ਜਿਹੜੀਆਂ ਹਿੰਦੂਤਵ ਫੋਰਸਸ ਸੀਗੀਆਂ, ਉਹਨਾਂ ਨੂੰ ਪੂਰਾ ਸਮਰਥਨ ਸੀਗਾ ਇੰਦਰਾ ਗਾਂਧੀ ਦਾ। ਇੰਦਰਾ ਗਾਂਧੀ ਨੂੰ ਉਹਨਾਂ ਨੇ ਪੂਰਾ ਸਮਰਥਨ ਦਿੱਤਾ ਸੀਗਾ। ਸੋ ਇਸ ਤਰ੍ਹਾਂ ਦੀ ਗੱਲਬਾਤ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈਗਾ। ਇਹ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਜਿਹੜੇ punjab ਦੇ ਮੁੱਖ ਮੰਤਰੀ ਰਹੇ, ਉਹ ਵੀ ਇਹਨੂੰ ਹਮਲਾ ਦੱਸ ਚੁੱਕੇ ਹੈ, ਹੈਨਾ। ਤੋ ਕਾਂਗਰਸ ਇਹਦੇ ਵਾਸਤੇ ਮਾਫੀ ਵੀ ਮੰਗ ਚੁੱਕੀ ਹੈ। ਤੇ ਪਰ ਕਿਉਂਕਿ ਇਹ ਕਿਤਾਬ ਇੱਕ Senior Journalist, ਵੱਡੇ ਜਰਨਲਿਸਟ ਨੇ ਕਿਤਾਬ ਲਿਖੀ ਹੈ ਤੇ ਉਹਨਾਂ ਗੱਲਾਂ ਨੂੰ ਦੁਬਾਰਾ ਜਿਹੜਾ ਹੈ ਉਹਨਾਂ ਤੇ ਚਰਚਾ ਕੀਤੀ ਜਾ ਰਹੀ ਹੈ ਤੇ ਉਸੇ ਵਿੱਚ ਇਹ ਜਿਹੜੀ ਸਟੇਟਮੈਂਟ ਆਈ ਹੈ। ਪਰ ਹੁਣ ਕਿਉਂਕਿ punjab ਦੇ ਵਿੱਚ ਇਲੈਕਸ਼ਨ ਚੱਲ ਰਿਹਾ ਤੇ ਬੀਜੇਪੀ ਨੂੰ ਕੋਈ ਨਾ ਕੋਈ ਜਿਹੜਾ ਬੀਜੇਪੀ ਨੂੰ ਵੀ ਬਹਾਨਾ ਮਿਲ ਗਿਆ, ਆਪ ਨੂੰ ਵੀ ਤੇ ਕਾਂਗਰਸ ਕਾਂਗਰਸ ਦੇ ਖਿਲਾਫ ਬੋਲਣ ਦਾ।
ਸਰ, ਮੈਂ ਇਹੀ ਚੀਜ਼ ਨੂੰ ਲੈ ਕੇ ਮੈਂ ਕੁਐਸਚਨ ਕਰਨ ਲੱਗਿਆ ਸੀ ਕਿ ਜਦੋਂ ਇਹੋ ਜਿਹਾ ਕੋਈ ਮਤਲਬ ਗੱਲ ਆਉਂਦੀ ਹੈ ਸਾਹਮਣੇ ਤਾਂ ਬਾਰ-ਬਾਰ ਕਿ ਜਿਵੇਂ ਤੁਸੀਂ ਕਿਹਾ ਕਿ ਕਾਂਗਰਸ ਪਾਰਟੀ ਇਸ ਬਾਰੇ ਮਾਫੀ ਵੀ ਮੰਗ ਚੁੱਕੀ ਹੈ ਤੇ ਪਹਿਲਾਂ ਵੀ ਕਈ ਬਿਆਨ ਦੇ ਚੁੱਕੀ ਹੈ, ਤੇ ਵਾਰ-ਵਾਰ ਕਿਉਂ ਮਤਲਬ ਇਹਨਾਂ ਤੇ ਉਹੀ ਚੀਜ਼ ਦਾ ਵਾਰ-ਵਾਰ ਦਬਾਅ ਪਾਇਆ ਜਾਂਦਾ ਹੈ ਕਿ ਇਲੈਕਸ਼ਨ ਆ ਰਹੇ ਨੇ, ਇਹਨਾਂ ਨੂੰ ਦਬਾਉਣ ਬਾਰੇ, ਜਾਂ ਕੀ ਕਹਿ ਸਕਦੇ ਹੋ?
ਨਹੀਂ, ਉਹ ਤਾਂ ਦੇਖੋ ਇਹ ਹੈ ਨਾ ਕਿ ਆਪਰੇਸ਼ਨ ਬਲੂ ਸਟਾਰ ਹਿੰਦੁਸਤਾਨ ਦੀ ਹਿਸਟਰੀ ਦੀ ਇੱਕ ਇਸ ਤਰ੍ਹਾਂ ਦੀ ਘਟਨਾ ਹੈ ਜਿਹਨੂੰ ਕੋਈ ਵੀ ਸਿੱਖ ਜਾਂ ਕੋਈ ਵੀ ਰੱਬ ਨੂੰ ਮੰਨਣ ਵਾਲਾ ਬੰਦਾ ਜਾਂ ਕੋਈ ਵੀ ਮਨੁੱਖੀ ਅਧਿਕਾਰਾਂ ਦੀ ਨੁਮਾਇੰਦਗੀ ਕਰਨ ਵਾਲਾ ਬੰਦਾ ਉਹ ਇਹਨੂੰ ਭੁੱਲ ਨਹੀਂ ਸਕਦਾ ਤੇ ਨਾ ਇਹਦੀ ਕੋਈ ਇਹਦੀ ਜਸਟੀਫਿਕੇਸ਼ਨ ਹੋ ਸਕਦੀ ਹੈ।
ਬਿਲਕੁਲ।
ਇਹ ਉਸ ਤਰ੍ਹਾਂ ਦੀ ਗੱਲ ਹੈ ਕਿ ਇੱਕ ਉਹ ਹੈ ਨਾ ਕਿ ਸ਼ੇਅਰ ਕਿ ਲਮਹੋਂ ਨੇ, ਮੈਨੂੰ ਹੁਣ ਐਗਜ਼ੈਕਟ ਸ਼ੇਅਰ ਨਹੀਂ ਯਾਦ, ਪਰ ਉਹ ਹੈਗਾ ਕਿ ਕੁਝ ਪਲਾਂ ਦੀ ਜਿਹੜੀ ਗਲਤੀ ਹੈ ਉਹਦੇ ਲੰਮੇ ਹਿਸਟੋਰੀਕਲ ਜਿਹੜੇ ਉਹਦੇ ਨਤੀਜੇ ਜਿਹੜੇ ਹੈ, ਖਤਰਨਾਕ ਨਤੀਜੇ ਜਿਹੜੇ ਆ, ਉਹ ਭੁਗਤਣੇ ਪੈਂਦੇ ਆ। ਸੋ ਇਹ ਜਿਹੜਾ ਇਸ ਤਰ੍ਹਾਂ ਦਾ ਇਸ਼ੂ ਹੈ ਜਿਹਨੂੰ ਕੋਈ ਨਹੀਂ ਭੁੱਲੇਗਾ। ਤੇ ਦੂਜਾ ਇਹ ਪੋਲੀਟੀਕਲ ਇਸ਼ੂ ਵੀ ਹੈ, ਕੁਝ ਪਾਰਟੀਆਂ ਦੇ ਲਈ ਇਹ ਪੋਲੀਟੀਕਲ ਇਸ਼ੂ ਹੈ। ਕਾਂਗਰਸ ਵਾਸਤੇ, ਕਾਂਗਰਸ ਦੀ punjab ਦੀ ਲੀਡਰਸ਼ਿਪ, ਬਹੁਤ ਸਾਰੇ ਲੀਡਰ ਹੈ ਜਿਨ੍ਹਾਂ ਨੇ ਇਹਨੂੰ ਆਪਣੇ ਤਰੀਕੇ ਨਾਲ ਇਹਦੀ ਇੰਟਰਪ੍ਰੀਟੇਸ਼ਨ ਕੀਤੀ ਹੈ ਤੇ ਇਹਨੂੰ ਮਤਲਬ ਇਹ ਤੋਂ ਉਹ ਤੋਂ ਬਾਅਦ ਕਾਂਗਰਸ punjab ਦੇ ਵਿੱਚ ਸੱਤਾ 'ਚ ਵੀ ਰਹੀ ਹੈ, ਕਈ ਵਾਰ ਸੱਤਾ 'ਚ ਰਹੀ ਹੈ, ਹਨਾ। ਤੇ ਇਹ ਮਤਲਬ ਹੁਣ ਭਾਰਤੀ ਜਨਤਾ ਪਾਰਟੀ ਆ, ਭਾਰਤੀ ਜਨਤਾ ਪਾਰਟੀ ਕੁਝ ਦਿਨ ਪਹਿਲਾਂ ਨਰਿੰਦਰ ਮੋਦੀ ਜੀ ਬੋਲ ਰਹੇ ਸੀਗੇ ਨਾਗਪੁਰ ਦੇ ਵਿੱਚ ਆਰਐਸਐਸ ਦੇ ਸਮਾਗਮ 'ਚ, ਉਹਨਾਂ ਨੇ ਉਹੀ ਸਿੱਖਾਂ ਵਾਲਾ ਇਸ਼ੂ ਫੜਿਆ ਕਿਉਂਕਿ ਸੂਟ ਕਰਦਾ ਉਹਨਾਂ ਨੂੰ। ਸੋ ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ, ਅਕਾਲੀ ਦਲ, ਉਹਨਾਂ ਨੂੰ ਇਹ ਸੂਟ ਕਰਦਾ ਹੈ, ਹਨਾ। ਪਰ ਅਕਾਲੀ ਦਲ ਨੂੰ ਮਤਲਬ ਇੰਨੀ ਉਹ ਨਹੀਂ ਹੈ ਕਿ ਜਿਹੜਾ ਅਕਾਲੀ ਦਲ 10 ਸਾਲ ਸੱਤਾ 'ਚ ਰਿਹਾ, ਹਨਾ, 15 ਸਾਲ ਸੱਤਾ 'ਚ ਰਿਹਾ, ਉਸ ਤੋਂ ਬਾਅਦ ਇੱਕ ਵਾਰ 5 ਸਾਲ ਤੇ ਫਿਰ 10 ਸਾਲ, ਹੈ ਨਾ। ਅਕਾਲੀ ਦਲ ਇਹ ਪ੍ਰੋਮਿਸ ਕਰਦਾ ਸੀ ਕਿ ਅਸੀਂ ਇੱਕ ਟਰੁੱਥ ਕਮਿਸ਼ਨ ਬਿਠਾਵਾਂਗੇ। punjab ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜਾਂ 78 ਤੋਂ ਜਿਹੜੀਆਂ ਘਟਨਾਵਾਂ ਸ਼ੁਰੂ ਹੁੰਦੀਆਂ, ਉਹ ਤੋਂ ਬਾਅਦ ਕਿੰਨੇ ਲੋਕ ਮਾਰੇ ਗਏ ਹੈ, ਕਿਹਦਾ ਕਸੂਰ ਸੀ, ਕਿਹੜਾ ਜ਼ਿੰਮੇਵਾਰ ਸੀ, ਕਿਹੜਾ ਨਹੀਂ ਸੀ, ਇਹ ਟਰੁੱਥ ਕਮਿਸ਼ਨ ਬਿਠਾਵਾਂਗੇ। ਜਦੋਂ ਸੱਤਾ ਆਈ ਤੇ ਪਲਟ ਗਏ।
ਤੇ ਨਹੀਂ ਬਿਠਾਇਆ। ਹੁਣ ਜਦੋਂ ਤੱਕ ਤੁਸੀਂ ਕਿਸੇ ਦੇ ਜ਼ਖਮ ਹੈ, ਉਹਨਾਂ ਜ਼ਖਮਾਂ ਤੇ ਮੱਲਮ ਨਹੀਂ ਲੱਗੇਗੀ, ਉਹ ਤਾਂ ਫਿਰ ਹਰੇ ਹੀ ਰਹਿਣਗੇ।
ਬਿਲਕੁਲ।
ਸੋ ਇੱਕ ਤਾਂ ਪਹਿਲਾ ਕਾਰਨ ਇਹ ਹੈ ਕਿ ਇਹ ਜ਼ਖਮ ਹਰੇ ਹੈ, ਹਰੇ ਰਹਿਣਗੇ, ਇਹ ਭਰਨੇ ਨਹੀਂ ਕਦੇ ਸਦਾ ਵਾਸਤੇ ਹਰ ਸਾਲ ਹੋ ਜਾਂਦੇ ਆ।
ਜੀ, ਸਦਾਬਹਾਰ।
ਦੂਸਰਾ ਇਹ ਹੈ ਕਿ ਕੁਝ ਧਿਰਾਂ ਨੂੰ ਇਹ ਸੂਟ ਕਰਦਾ। ਜੇ 84 ਕਤਲੇਆਮ ਦੀ, ਸਿੱਖ ਕਤਲੇਆਮ ਦੀ ਗੱਲ ਭਾਰਤੀ ਜਨਤਾ ਪਾਰਟੀ ਕਰੇਗੀ, ਗੁਜਰਾਤ ਦੰਗਿਆਂ ਦੀ ਨਹੀਂ ਕਰੇਗੀ। ਹੁਣ ਮਨੀਪੁਰ ਦੇ ਵਿੱਚ ਜੋ ਹੋ ਰਿਹਾ ਉਹਦੀ ਗੱਲ ਨਹੀਂ ਕਰੇਗੀ,
ਬਿਲਕੁਲ,
ਕਿਉਂਕਿ ਉਹਨਾਂ ਨੂੰ ਉਹ ਸੂਟ ਕਰਦੀ ਹੈ ਗੱਲ। ਇਦਾਂ ਹੀ ਜਿਹੜੀ ਕਾਂਗਰਸ ਹੈ, ਉਹ ਗੁਜਰਾਤ ਦੰਗਿਆਂ ਦੀ ਗੱਲ ਕਰੇਗੀ, ਸਿੱਖ ਕਤਲੇਆਮ ਦੀ ਨਹੀਂ ਕਰੇਗੀ। ਸੋ ਇਹ ਪੋਲੀਟੀਕਲੀ ਸੂਟ ਕਰਨ ਦੀ ਗੱਲ ਹੈ, ਕਿਹੜੇ ਕਿਹੜੇ ਬੰਦੇ ਨੂੰ ਕਿਹੜੀ ਗੱਲ ਸੂਟ ਕਰਦੀ ਹੈ ਤੇ ਉਹ ਕਿਵੇਂ ਉਹਦਾ ਫਾਇਦਾ ਚੁੱਕ ਸਕਦਾ।
ਜੀ।
ਹੁਣ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਸਿੱਖ ਕਤਲੇਆਮ ਦੀ ਗੱਲ ਕਰਦੀ ਹੈ ਜਾਂ ਕਾਂਗਰਸ ਨੂੰ ਘੇਰਨ ਦੀ ਗੱਲ ਕਰਦੀ ਹੈ। ਇਹਨਾਂ ਦੀ 10 ਸਾਲ ਸਰਕਾਰ ਰਹੀ ਹੈ, ਇਹਨਾਂ ਨੇ ਉਹਨਾਂ ਵਾਸਤੇ ਕੀ ਕੀਤਾ?
ਬਿਲਕੁਲ।
ਠੀਕ ਹੈ ਨਾ, ਕੀ ਕੀਤਾ ਤੁਸੀਂ ਉਹਨਾਂ ਵਾਸਤੇ? ਔਰ ਜਦੋਂ ਵੀ ਗੱਲ, ਨਹੀਂ ਜੀ ਉਹ ਤਾਂ ਹੋਮ ਡਿਪਾਰਟਮੈਂਟ ਕੇਂਦਰ ਦੇ ਅੰਡਰ ਸੀਗਾ, ਬਾਕੀ ਡਿਪਾਰਟਮੈਂਟ ਤਾਂ ਸੀਗੇ
ਜੀ।
ਉਹਨਾਂ ਲੋਕਾਂ ਦੀ ਕਿਸੇ ਤਰ੍ਹਾਂ ਤੁਸੀਂ ਇੱਕ ਹੁੰਦਾ ਨਾ ਸਿੰਪਥੀ ਘੱਟੋ ਘੱਟ ਸਿੰਪਥੀ ਤਾਂ ਕਰਦੇ ਨਾ ਉਹਨਾਂ ਲੋਕਾਂ ਨਾਲ।
ਜੀ, ਬਿਲਕੁਲ।
ਸਜ਼ਾਵਾਂ ਦਿਵਾਉਣ ਚ ਉਹਨਾਂ ਨੂੰ ਮਦਦ ਤੱਕ ਸਰਕਾਰ ਆਪਣਾ ਜਿਹੜਾ ਮਸ਼ੀਨਰੀ ਆ ਉਹਦੀ ਮਤਲਬ ਸਪੋਰਟ ਤਾਂ ਕਰ ਸਕਦੀ ਸੀਗੀ ਨਾ। ਤੁਸੀਂ ਕਹਿੰਦੇ ਹੋ ਕਿ ਕਾਂਗਰਸ ਨੇ ਬੰਦੇ ਬਚਾਏ, ਬੰਦੇ ਬਚਾਏ, ਤੇ ਤੁਹਾਡੀ ਬੀਜੇਪੀ ਦੀ ਵੀ ਸਰਕਾਰ ਰਹੀ ਹੈ, ਆਮ ਆਦਮੀ ਪਾਰਟੀ ਦੀ ਵੀ ਸਰਕਾਰ ਰਹੀ ਹੈ, ਤੁਸੀਂ ਕੀ ਕੀਤਾ? ਸੋ ਇਹ ਮਤਲਬ ਪੋਲਿਟਿਕਸ ਹੈ ਤੇ ਪੋਲਿਟਿਕਸ ਜਿਹੜੀ ਹੈ ਉਹ ਚਲਦੀ ਹੋ ਰਹੇਗੀ।
ਜੀ,
ਸੋ ਇਹ ਮੁੱਦਾ ਕਦੇ ਖਤਮ ਨਹੀਂ ਹੋਣਾ, ਕਿਉਂਕਿ ਇੱਕ ਇਹ ਇਦਾਂ ਦਾ ਜ਼ਖਮ ਹੈ ਜਿਹੜਾ ਭਰਨਾ ਨਹੀਂ ਕਦੇ।
ਜੀ ਸਰ, ਆਪਣੀ ਗੱਲਬਾਤ ਨੂੰ ਹੁਣ ਆਪਾਂ ਅਮਰੀਕਾ ਵੱਲ ਲੈ ਕੇ ਜਾਵਾਂਗੇ। ਉੱਥੇ ਇੱਕ ਪਰਮਜੀਤ ਨਾਮ ਦੇ ਗ੍ਰੀਨ ਕਾਰਡ ਹੋਲਡਰ ਨੂੰ ਪਿਛਲੇ 2 ਮਹੀਨਿਆਂ ਤੋਂ ਜੇਲ੍ਹ ਵਿੱਚ ਸੁੱਟਿਆ ਹੋਇਆ, ਇਹ ਕੀ ਸਾਰਾ ਮਸਲਾ?
ਇੱਕ ਪਰਮਜੀਤ ਸਿੰਘ ਨਾਂ ਦੇ ਸ਼ਖਸ ਨੇ, ਜਿਨ੍ਹਾਂ ਦਾ ਪਿਛੋਕੜ punjab ਦਾ ਹੈ ਔਰ ਇਹਨਾਂ ਨੂੰ ਬ੍ਰੇਨ ਟਿਊਮਰ ਦੀ ਪ੍ਰੋਬਲਮ ਹੈ, ਅਮਰੀਕਾ ਦੇ ਗ੍ਰੀਨ ਕਾਰਡ ਹੋਲਡਰ ਹੈ ਇਹ।
ਜੀ,
ਪਿਛਲੇ 30 ਜੁਲਾਈ ਨੂੰ ਇਹ ਇੰਡੀਆ ਆਏ ਸੀ ਕਿ ਐਕਚੁਅਲੀ ਇੰਡੀਆ ਤੋਂ ਵਾਪਸ ਜਦੋਂ 30 ਜੁਲਾਈ ਨੂੰ ਵਾਪਸ ਗਏ, ਉੱਥੇ ਪਹੁੰਚੇ ਤਾਂ ਇਹਨਾਂ ਨੂੰ ਜਿਹੜਾ ਸ਼ਿਕਾਗੋ ਦਾ ਇੰਟਰਨੈਸ਼ਨਲ ਏਅਰਪੋਰਟ ਹੈ ਉੱਥੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਹਿਲਾਂ ਡਿਟੇਨ ਕਰ ਲਿਆ ਗਿਆ। ਇਹਨਾਂ ਦੀ ਫੈਮਿਲੀ ਜਿਹੜੀ ਹੈ ਇਹਨਾਂ ਨੂੰ ਰਿਸੀਵ ਕਰਨ ਆਈ ਸੀ, ਉਹਨਾਂ ਨੇ 7 ਘੰਟੇ ਬਾਹਰ ਵੇਟ ਕੀਤੀ, ਪਰ ਉਹਨਾਂ ਨੂੰ ਬਾਅਦ ਚ ਕਨਵੇ ਕੀਤਾ ਗਿਆ ਕਿ ਉਹਨਾਂ ਨੂੰ ਡਿਟੇਨ ਕੀਤਾ ਗਿਆ ਤੇ 5 ਦਿਨ ਇਹਨਾਂ ਨੂੰ ਉਸੇ ਏਅਰਪੋਰਟ ਤੇ ਡਿਟੇਨ ਕੀਤਾ ਗਿਆ ਤੇ ਫਿਰ ਹੁਣ ਇਹਨਾਂ ਨੂੰ ਇੰਡੀਆਨਾ ਦੇ ਇੱਕ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਸੋ ਇਹ ਡਿਟੈਂਸ਼ਨ ਸੈਂਟਰ ਜਿਹੜਾ ਹੈ ਇਲੀਗਲ ਇਮੀਗ੍ਰੈਂਟਸ ਦਾ ਜਾਂ ਕ੍ਰਿਮੀਨਲਸ ਦਾ ਜਿਹੜਾ ਡਿਟੈਂਸ਼ਨ ਸੈਂਟਰ ਹੈ, ਉੱਥੇ ਭੇਜਿਆ ਗਿਆ। ਇਹਨਾਂ ਬਾਰੇ ਜਿਹੜਾ ਸਰਕਾਰ ਕਲੇਮ ਕਰ ਰਹੀ ਹੈ, ਉਹ ਇਹ ਕਰ ਰਹੀ ਹੈ ਕਿ ਵੈਸੇ 1999 ਦੇ ਵਿੱਚ ਇੱਕ ਕੇਸ ਹੋਇਆ ਸੀਗਾ ਇਹਨਾਂ ਦੇ ਖਿਲਾਫ ਪਬਲਿਕ ਟੈਲੀਫੋਨ ਦੇ ਮਿਸਯੂਜ਼ ਦਾ। ਉਹਦੇ ਵਿੱਚ ਇਹਨਾਂ ਨੂੰ 10 ਦਿਨਾਂ ਦੀ ਸਜ਼ਾ ਹੋਈ ਸੀ ਤੇ $4137 ਇਹਨਾਂ ਨੂੰ ਜੁਰਮਾਨਾ ਹੋਇਆ ਸੀ। ਤੇ ਪਰ ਉਹ ਇਹਨਾਂ 1999 ਦਾ ਕੇਸ ਹੈ, 30 ਸਾਲ ਪੁਰਾਣਾ ਹੈ ਨਾ, 30 ਤੋਂ ਵੀ ਵੱਧ, ਹਾਂ, 30 ਸਾਲ ਪੁਰਾਣਾ ਹੋ ਗਿਆ ਨਾ। ਤੇ ਇਹ ਹੁਣ ਸਰਕਾਰ ਇਹ ਕਹਿ ਰਹੀ ਹੈ, ਜਿਹੜੇ ਉੱਥੋਂ ਦੀ ਏਜੰਸੀਆਂ ਹੈ, ਉਹ ਇਹ ਕਹਿ ਰਹੀਆਂ ਕਿ 2008 ਦਾ ਇੱਕ ਹੋਰ ਇਹਨਾਂ ਦਾ ਕੇਸ ਹੈ ਜਿਹਦੇ ਬਾਰੇ ਏਜੰਸੀਆਂ ਕਲੇਮ ਕਰਦੀਆਂ ਕਿ ਇਹਨਾਂ ਨੇ ਕੋਈ ਫਰਾਡ ਕੀਤਾ ਸੀਗਾ, ਪਰ ਪਰਿਵਾਰ ਕਹਿ ਰਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੈ। ਤੇ ਉਸ ਬੰਦੇ ਨੂੰ ਹੁਣ, ਕਿਉਂਕਿ ਟਰੰਪ ਦੀ ਸਰਕਾਰ ਜਿਸ ਤਰ੍ਹਾਂ ਇਮੀਗ੍ਰੈਂਟਸ ਦੇ ਨਾਲ ਬਿਹੇਵ ਕਰਦੀ ਹੈ, ਉਸੇ ਤਰ੍ਹਾਂ ਦਾ ਬਿਹੇਵ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਜਾ ਰਿਹਾ ਹੈ। ਉਹਨਾਂ ਦੇ ਵਕੀਲ ਨੇ ਔਰ ਜਿਹੜੇ ਪਰਿਵਾਰਕ ਮੈਂਬਰ ਹੈ, ਉਹਨਾਂ ਨੇ ਮੀਡੀਆ ਨੂੰ ਇਹ ਗੱਲਾਂ ਦੱਸੀਆਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਸਹੂਲਤ ਹੈ ਉਹ ਨਹੀਂ ਦਿੱਤੀ ਜਾ ਰਹੀ ਤੇ ਉਹਨਾਂ ਦੀ ਸਿਹਤ ਜਿਹੜੀ ਆ ਡਿਟੀਰੀਓਰੇਟ ਹੋ ਰਹੀ ਹੈ ਤੇ ਉਹ ਹੁਣ ਇਹ ਇਸ ਜਿਹੜੀ ਡਿਟੈਂਸ਼ਨ ਹੈ, ਇਹਨੂੰ ਉੱਥੋਂ ਦੀ ਅਦਾਲਤ ਦੇ ਵਿੱਚ ਚੁਣੌਤੀ ਦੇ ਰਹੇ ਆ। ਸੋ ਇਹ ਸਾਰਾ ਮਾਮਲਾ ਹੈਗਾ ਤੇ ਹੋ ਸਕਦਾ ਕਿ ਅਗਲੇ ਕੁਝ ਦਿਨਾਂ 'ਚ ਅਸੀਂ ਇਦਾਂ ਦੀ ਵੀ ਖਬਰ ਸੁਣ ਲਈਏ ਕਿ ਉਹਨਾਂ ਨੂੰ ਇੰਡੀਆ ਡਿਪੋਰਟ ਕੀਤਾ ਜਾ ਰਿਹਾ।
ਪਰ ਸਰ, ਇੱਕ ਗੱਲ ਇਹ ਦਿਮਾਗ 'ਚ ਨਹੀਂ ਪੈਂਦੀ ਕਿ ਗ੍ਰੀਨ ਕਾਰਡ ਹੋਲਡਰ ਬੰਦਾ, ਉਸ ਨੂੰ ਇਸ ਤਰ੍ਹਾਂ ਕਿਵੇਂ ਡਿਪੋਰਟੇਸ਼ਨ ਦਾ ਹੋ ਸਕਦਾ ਹੈ ਵੀ ਉਹ ਇੱਕ ਗ੍ਰੀਨ ਕਾਰਡ ਹੋਲਡਰ ਹੈ, ਇੱਕ ਵੱਡੀ ਗੱਲ ਹੈ ਤੇ ਉਹਨੂੰ ਡਿਪੋਰਟ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੋ ਸਕਦਾ ਕੁਝ ਦਿਨਾਂ ਦੇ ਅੰਦਰ, ਪਰ ਇਹ ਗੱਲ ਸਮਝ ਨਹੀਂ ਆ ਰਹੀ ਕਿ ਕਿਸ ਤਰ੍ਹਾਂ ਹੋ ਸਕਦਾ।
ਦੇਖੋ, ਉਹਨਾਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਇੱਕ ਤਾਂ ਉਹਦਾ 1999 ਵਾਲਾ ਕੇਸ ਹੈ, ਟੈਲੀਫੋਨ ਵਾਲਾ ਜਿਹੜਾ, ਜਿਹ 'ਚ ਉਹਨੂੰ 10 ਦਿਨਾਂ ਦੀ ਸਜ਼ਾ ਹੋਈ ਤੇ ਜੁਰਮਾਨਾ ਹੋਇਆ। ਹੁਣ ਇਹ ਕਹਿ ਰਹੇ ਆ ਕਿ 2008 ਦਾ ਕੋਈ ਕੇਸ ਹੈ ਫਰਾਡ ਦਾ ਤੇ ਇਹ ਵੀ ਕਹਿ ਰਹੇ ਆ ਕਿ ਜਿਹੜਾ ਜਦੋਂ ਉਹਨੂੰ ਸਜ਼ਾ ਹੋਈ ਹੈ ਨਾ ਟੈਲੀਫੋਨ ਵਾਲੇ ਕੇਸ 'ਚ, ਤਾਂ ਉਹ ਗ੍ਰੀਨ ਕਾਰਡ ਹੋਲਡਰ ਸੀਗਾ, ਪਰ ਉਹਨੂੰ ਸਿਟੀਜ਼ਨਸ਼ਿਪ ਉਹਦੇ ਤੇ ਰੋਕ ਲੱਗ ਗਈ, ਸਿਟੀਜ਼ਨ ਨਹੀਂ ਹੋਇਆ ਉਹ, ਉਹ ਗ੍ਰੀਨ ਕਾਰਡ ਹੋਲਡਰ ਹੀ ਹੈ। ਤੇ ਹੁਣ ਜਿਹੜੀ ਟਰੰਪ ਸਰਕਾਰ ਹੈ, ਉਹਨਾਂ ਦੀਆਂ ਜਿੱਦਾਂ ਦੀਆਂ ਨੀਤੀਆਂ ਬਣਾਈਆਂ ਹੋਈਆਂ, ਉਹ ਹਰੇਕ ਇਮੀਗ੍ਰੈਂਟਸ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਦੇ ਆ।
ਤੇ ਉਹ ਹੁਣ ਪਤਾ ਨਹੀਂ ਕਿਹੜਾ ਰਿਕਾਰਡ ਕੱਢੀ ਬੈਠੇ ਆ ਤੇ ਕਿਹੜਾ ਮਤਲਬ ਸਬੂਤ ਲਈ ਬੈਠੇ ਆ, ਹੈ ਨਾ? ਆਪਾਂ ਜਦੋਂ ਵੀ ਗੱਲ ਕਹਿੰਦੇ ਨਾ, ਆਪਾਂ ਇੰਡੀਆ ਦੀ ਗੱਲ ਕਹਿੰਦੇ, ਇੰਡੀਆ 'ਚ ਕਾਨੂੰਨ ਐਦਾਂ, ਕਾਨੂੰਨ ਐਦਾਂ। ਹੁਣ ਅਮਰੀਕਾ 'ਚ ਦੇਖ ਲਓ ਕੀ ਹਾਲ ਹੈ, ਹੈ ਨਾ? ਸੋ ਜਿੱਦਾਂ ਇੱਕ ਬੀਬੀ ਨੂੰ ਪਹਿਲਾਂ ਪਿਛਲੇ ਦਿਨਾਂ 'ਚ ਕੀਤਾ ਹੀ ਹੈ ਨਾ ਡਿਪੋਰਟ ਤੇ ਉਹ ਹੁਣ ਉਹਦਾ ਵਕੀਲ ਕਹਿ ਰਿਹਾ ਕਿ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਤੇ ਅਸੀਂ ਉਸ ਡਿਪੋਰਟੇਸ਼ਨ ਨੂੰ ਰੋਕਣ ਵਾਸਤੇ ਕੋਰਟ ਦੇ ਵਿੱਚ ਜਾ ਰਹੇ ਹਾਂ।
ਸੋ ਬਹੁਤ ਬਹੁਤ ਧੰਨਵਾਦ ਲਾਲੀ ਜੀ।
ਸ਼ੁਕਰੀਆ।
ਸੋ ਇਹ ਸਨ ਅੱਜ ਦੇ ਕੁਝ ਮੁੱਦੇ। ਕੱਲ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।